ਕੌਡੀ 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 ਕੌਡੀ।
ਭੁੱਲਾ ਆਸਟ੍ਰੇਲੀਆ ਤੇ ਨਾਲ ਬਾਗੀ ਟਵਾਲ ਹੋਣਾ ਦਾ ਧੰਨਵਾਦ। ਆਓ ਦਬੁਰਜੀ ਵਾਲਾ ਦੀਪ ਲਾਡਪੁਰੀਆ, ਚੱਕਰਾ ਮਾਈਕ ਤੇ ਫਿਰ ਕਰੀਏ ਗੱਲ।
ਲੋ ਦੋ ਬੁਰਜੀਆਂ ਵਾਲੇ ਪਿੰਡ ਵਾਲਾ ਮੇਰੇ ਵੀਰੋ ਦੀਪ, ਤੇ ਦੂਸਰੇ ਪਾਸੇ ਦੇਖਾਂਗੇ ਵੀ ਮਲਿਆਂ ਦਾ ਝਾਫਾ ਭਰਦਾ ਹੋਇਆ ਬਗਲਾ, ਲੱਗਦਾ ਜ਼ੋਰ ਦੋਨਾਂ ਬੱਬਰ ਸ਼ੇਰਾਂ ਦੇ ਦਰਮਿਆਨ। ਪਹਿਲੀ ਰੇਡ ਤੇ ਪਹਿਲਾ ਜੱਫਾ ਲੱਗੂ, ਦੁਨੀਆ ਨੱਚੂ।
ਮਾਣ ਕਰਦਾ
ਬੁਰਜੀ ਪਿੰਡ ਦਾ ਦੀਪ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਅੰਦਰ ਕਬੱਡੀ ਪਾਉਂਦਾ ਹੋਇਆ ਹੈ। ਇਹ ਪੰਜਾਹ ਡਾਲਰ ਜਲਾਲਪੁਰੀਏ ਪਾਲੇ ਦੇ ਹੈ, ਪਰ ਉਹ ਦੇਖੀਏ ਪਹਿਲੀ ਤੇ ਵੀ ਡੱਕਿਆ ਗਿਆ ਹੈ ਤੇ ਦੂਸਰੀ ਦੇ ਉੱਤੇ ਦੇਖਾਂਗੇ ਹਰਿਆਣੇ ਵਾਲਾ। ਚੱਲਦੀਆਂ ਬਾਹਾਂ ਦੋਨੇ ਬੱਬਰ ਸ਼ੇਰਾਂ ਦੇ ਦਰਮਿਆਨ, ਲੱਗਦਾ ਹੋਇਆ ਜ਼ੋਰ। ਕਬੱਡੀ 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 ਕਬੱਡੀ। ਉਹ ਦਰਸ਼ਕ ਵੀਰੋ, ਆਇਆ ਨਜ਼ਾਰਾ।
ਦੇ ਕਹਿੰਦੇ ਲੋਕਲ ਮੈਚਾਂ ਦੇ ਵਿੱਚ ਵੀ ਬਹੁਤ ਸਿਰੇ ਦਾ ਖੇਡਿਆ ਹੈ ਔਰ ਅੱਜ ਇੰਟਰਨੈਸ਼ਨਲ ਮੈਚਾਂ ਦੇ ਵਿੱਚ ਪ੍ਰੋ ਪੰਜਾਬ ਕਬੱਡੀ ਕਲੱਬ ਰੰਜੇ ਸਿੱਕਾ ਦੀ ਖੇਡ ਕਲੱਬ ਦੇ ਵੱਲੋਂ। ਪਰ ਦੂਜੇ ਪਾਸੇ ਜਲਾਲਪੁਰੀਆ ਕਲੋਜ਼ ਫਾਈਟਰ ਖੇਡ ਕਬੱਡੀ ਦਾ ਇਸ ਵੇਲੇ ਕਰਦਾ ਕੋਸ਼ਿਸ਼, ਲਾਉਂਦਾ ਤਕੜਾ ਜੱਫਾ, ਐਨ ਗੱਲ ਵੱਖਰੀ ਜੀ ਕਰਦਾ ਹੈ ਦਸ਼ਮੇਸ਼ ਕਬੱਡੀ ਕਲੱਬ ਟੀਪੂ ਕੀ ਦੀ ਖੇਡ ਕਲੱਬ ਵੱਲੋਂ। ਆਓ ਮੇਰੇ ਮਿੱਤਰੋ, ਇਸ ਵੇਲੇ ਲਾਉਂਦਾ ਤਕੜਾ ਜੱਫਾ, ਐਨ ਸਵਾਦ ਲੈ ਵੀ ਗੋਲਡੀ ਪਿਆ ਪਾਣੀ ਨੌਜਵਾਨ ਹੈ।
ਮੋਟੇ ਮੋਟੇ ਪੱਟਾਂ ਦੇ ਦਰਮਿਆਨ ਦੇਖਾਂਗੇ ਵੀ ਅੰਦਰਲੇ ਪਾਸੇ ਥਾਪੀ ਵੱਜੀ ਹੈ। ਇਧਰ ਕਹਿੰਦੇ ਪੁੱਠੀ ਦਾ ਮਾਰ ਛੋਟਾ ਸੋਹਣ ਲੱਗਿਆ ਹੋਇਆ ਹੈ, ਉੱਚੇ ਲੰਬੇ ਕੱਦ ਵਾਲਾ ਮੇਰੇ ਵੀਰੋ ਸੂਰੇ ਵਾਲੀ ਹੈ ਗਗਨਾ। ਤੇ ਆਹ ਦੇਖੀਏ ਵੀ ਮੇਰੇ ਵੀਰੋ ਕੁਲਦੀਪ ਸ਼ਿਕਾਰਾਂ ਵਾਲਾ ਖਲਾਰ ਬਾਹਾਂ ਮੋਹਰੇ ਹੋ ਗਿਆ, ਮੋਹਰੇ ਖੜ ਕੇ ਹੌਸਲਾ ਕਰਕੇ ਪੁੱਤਰਿਆ ਸਾਨ ਸਿੰਘਾਂ ਤੋਂ ਫੜ ਕੇ ਠਿੱਬੀ ਲਾ ਕੇ ਬਲ ਹੁੰਦਾ ਕਿਸੇ ਕਿਸੇ ਨੂੰ ਡੇਗਣ ਦਾ। ਤੇ ਰਾਜੇ ਖੇਲੇ ਅੜਬ ਪੰਜਾਬੀ ਰੱਖਦੇ ਜਿਗਰ। ਸੰਧੂ ਦਸੂਹਾ ਤੇ ਦਵਜੋਤ ਢਿੱਲੋਂ ਵੱਲੋਂ ਸੌ ਡਾਲਰ ਦੀਆਂ ਹੋਣਗੀਆਂ। ਲੋ ਪਹਿਲੀ ਦੇ ਨਾਲ ਮੇਰੇ ਵੀਰੋ ਜੁੜੀਏ। ਆਓ ਦੇਖਾਂਗੇ ਵੀ ਛੋਟਾ ਸੋਹਣ ਲਾਉਂਦਾ ਸੌ ਡਾਲਰ ਦਾ ਜੱਫਾ। ਮੇਰੇ ਵੀਰੋ ਵੱਜਦੇ ਹੋਏ ਪੰਪ, ਜੋਰਾਂ ਵਾਲਿਆਂ ਨੂੰ ਦੁਨੀਆ ਸਲਾਮ ਕਰਦੀ, ਬਿਨ ਜੋਰਾਂ ਬੰਦੇ ਕਿਸੇ।
ਅਗਲੀ ਕਬੱਡੀ ਪਾਉਣ ਦੇ ਲਈ ਔਰ ਅਗਲੀ ਕਬੱਡੀ ਵੇਖਦਾ ਵੀ ਦੀਪ ਦਬੁਰਜੀ ਵਾਲਾ ਪਾਉਂਦਾ ਰੇਡ, ਲਾਊ ਜੱਫਾ, ਐਨ ਸਿਰੇ ਦੀ ਆ ਖੇਡ। ਆ ਕੌਣ ਆ ਇਹ? ਕਹਿੰਦੇ ਮੇਰੇ ਮਿੱਤਰੋ ਸ਼ੀਲੂ ਦਾ ਵੀਰ ਇਹ ਮਨੀਸ਼, ਮਨੀਸ਼ ਬਲਾਰਾ, ਬਾਹੂ ਅਕਬਰਪੁਰ ਦੀ ਧਰਤੀ। ਵੇਖ ਰੋਪਿਆ ਮੈਂ ਪੰਜਾਬ ਪੁਰਾਣੇ ਨੂੰ, ਗੱਲ ਪੰਜਾਬ ਦੀ ਹੁੰਦੀ, ਗੱਲ ਸਿੱਖ ਰਾਜ ਦੀ ਹੁੰਦੀ। ਆਓ ਸਾਹਮਣੇ ਪੁੱਠੀ ਪੈ ਗਈ, ਕਮਾਲ ਹੋ ਗਿਆ।
ਤੋਂ ਇਸ ਪਿੰਡ ਦਾ ਨਾਮ ਦਬੁਰਜੀ ਪੈ ਗਿਆ। ਲਓ ਸ਼ੀਲੂ ਮੇਰੇ ਵੀਰੋ ਕਰਾਉਂਦਾ ਹੋਇਆ ਇਲੂ ਇਲੂ, ਲੱਗਦਾ ਜ਼ੋਰ ਦੋਨਾਂ ਖਿਡਾਰੀਆਂ ਦੇ ਦਰਮਿਆਨ, ਇੱਕੋ ਵਿਕੇ ਸਰੀਰ ਕਿ ਐਨ ਕਹਿੰਦੇ ਜ਼ੋਰ ਦੇ ਨਾਲ ਇਸ ਸਮੇਂ ਨੰਬਰ ਲੈਣ ਦੀ ਜਦੋਂ ਜ਼ਹਿਰ ਚੱਲਦੀ ਹੋਈ ਸ਼ੀਲੂ ਹਰਿਆਣੇ ਵਾਲਾ। ਤੇ ਆਓ ਦੇਖੀਏ ਦਬੁਰਜੀ ਦੀ ਟੱਕਰ। ਉਹ ਟੀ ਬੁਕੀ ਵਾਲਿਓ
ਨਿਆਰਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।